ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਕਾਬਿਲ ਅਦਬ ਪਰਮ ਸਨਮਾਨਯੋਗ ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਔਰ ਆਪ ਦੇਸ਼ ਵਿਦੇਸ਼ ਦੀ ਧਰਤੀ ਤੇ ਵਸਦੀਆਂ ਹੋਈਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ Ajit WebTV ਦੇ ਵੱਲੋਂ Gurbani Vichar ਪ੍ਰੋਗਰਾਮ ਤਹਿਤ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸਮਝਣ ਦਾ ਔਰ ਆਪ ਸੰਗਤਾਂ ਤੱਕ ਪਹੁੰਚਾਉਣ ਦਾ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਆਪਾਂ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਜੋ ਲੜੀਵਾਰ ਰੂਪ ਦੇ ਵਿੱਚ ਵਿਚਾਰਨ ਦਾ ਯਤਨ ਕਰ ਰਹੇ ਹਾਂ, ਤੋ ਆਓ ਅੱਜ ਅਗਲੇ ਸ਼ਬਦ ਦੇ ਨਾਲ ਆਪਾਂ ਜੁੜਨਾ ਹੈ। ਕਰੋ ਕਿਰਪਾ, ਬਖਸ਼ੋ ਅਸੀਸ। ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਸਾਹਿਬੇ ਕਮਾਲ ਕਿਰਪਾਲੂ ਪਿਤਾ ਬਾਦਸ਼ਾਹ ਦਰਵੇਸ਼, ਪੁੱਤਰਾਂ ਦੇ ਦਾਨੀ, ਅੰਮ੍ਰਿਤ ਕੇ ਦਾਤੇ, ਕਾਦਰੇ ਹਰਕਾਰ, ਬੇਕਸਾਰਾਂ ਯਾਰ, ਹਕਰਾ ਗੰਜੂਰ, ਜੁਮਲਾ ਫੈਜੇ ਨੂਰ ਬਾਜਾਂ ਵਾਲੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਦੋਵੇਂ ਹੱਥ ਜੋੜ ਬਾ ਅਦਬ ਸੀਸ ਝੁਕਾਉਂਦਿਆਂ ਹੋਇਆਂ ਬੁਲੰਦ ਆਵਾਜ਼ ਦੇ ਵਿੱਚ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹੋਣਾ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ, ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ ਨੌ ਦੇ ਉੱਪਰ ਸੁਭਾਇਮਾਨ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਤਿਗੁਰਾਂ ਨੇ ਇਸ ਪਾਵਨ ਸ਼ਬਦ ਦੇ ਅੰਦਰ ਜੋ ਦਾਤ ਦਿੱਤੀ ਹੈ, ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦਾ, ਪਰਮੇਸ਼ਰ ਦਾ ਨਾਮ ਮੇਰੇ ਵਾਸਤੇ ਐਸੀ ਲੋੜ ਬਣ ਗਿਆ, ਕਿਉਂਕਿ ਕੁਝ ਵਸਤੂਆਂ ਹੁੰਦੀਆਂ ਜੋ ਸਾਨੂੰ ਜ਼ਿੰਦਗੀ ਵਿੱਚ ਪ੍ਰਾਪਤ ਹੋ ਜਾਣ ਤਾਂ ਬੜੀ ਚੰਗੀ ਗੱਲ ਹੈ, ਨਾ ਮਿਲਣ ਤੇ ਤਾਂ ਵੀ ਜ਼ਿੰਦਗੀ ਚੱਲਦੀ ਰਹਿੰਦੀ ਹੈ। ਪਰ ਕੁਝ ਵਸਤੂਆਂ ਸਾਡੇ ਜੀਵਨ ਵਿੱਚ, ਕੁਝ ਚੀਜ਼ਾਂ, ਕੁਝ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਮਿਲਣ ਤੋਂ ਬਗੈਰ ਜ਼ਿੰਦਗੀ ਚੱਲ ਨਹੀਂ ਸਕਦੀ। ਕੁਝ ਚੀਜ਼ਾਂ ਸਾਡੀ ਇਸ ਤਰ੍ਹਾਂ ਦੀ ਲੋੜ ਬਣ ਜਾਂਦੀਆਂ, ਫਿਰ ਅਸੀਂ ਉਹਦੇ ਵਾਸਤੇ ਹਰ ਹੀਲੇ ਯਤਨ ਕਰਦੇ ਹਾਂ ਬਈ ਇਹ ਸਾਨੂੰ ਪ੍ਰਾਪਤ ਹੋਵੇ। ਤੋ ਇਸੇ ਤਰ੍ਹਾਂ ਮਹਾਰਾਜ ਨੇ ਸ਼ਬਦ ਵਿੱਚ ਜਿਹੜੀ ਦਾਤ ਦਿੱਤੀ ਹੈ ਨਾ, ਆਖਾਂ ਜੀਵਾਂ, ਜੇ ਮੈਂ ਤੇਰਾ ਨਾਮ ਸਿਮਰਦਾ ਹਾਂ, ਤੇਰੀ ਯਾਦ ਵਿੱਚ ਜੁੜਦਾ ਹਾਂ, ਤੇਰੀ ਇਬਾਦਤ ਕਰਦਾ ਹਾਂ, ਤਾਂ ਹੀ ਮੈਂ ਜਿਉਂਦਾ ਹਾਂ, ਵਰਨਾ ਮੇਰਾ ਜੀਵਨ ਨਹੀਂ ਹੈ। ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਨਾਮ ਬਿਨਾ ਨਹੀਂ ਜੀਵਿਆ ਜਾਏ। ਨਾਮ ਤੋਂ ਬਗੈਰ ਕਹਿੰਦੇ ਜੀਵਿਆ ਨਹੀਂ ਜਾ ਸਕਦਾ। ਨਾਮ ਮੇਰੀ ਐਸੀ ਲੋੜ ਹੋ ਗਈ। ਇਸੇ ਕਰਕੇ ਗੁਰਬਾਣੀ ਵਿੱਚ ਜਦੋਂ ਉਸ ਲੋੜ ਨੂੰ ਪਰਿਭਾਸ਼ਿਤ ਕੀਤਾ ਨਾ ਵੀ ਕਿਸ ਤਰ੍ਹਾਂ ਦੀ ਬਣ ਗਈ, ਤਾਂ ਉਦਾਹਰਨ ਦਿੱਤੀ, ਮਛਲੀ ਦੀ ਉਦਾਹਰਨ ਦਿੱਤੀ, ਮੱਛੀ ਦੀ, ਕਿ ਮੈਂ ਤੈਨੂੰ ਇਸ ਤਰ੍ਹਾਂ ਪ੍ਰੀਤ ਕਰਦਾ ਹਾਂ, ਐਸੇ ਮਹਾਰਾਜ ਕਹਿੰਦੇ ਉਹਦੇ ਨਾਲ ਪ੍ਰੇਮ ਕਰ ਜਿਵੇਂ ਮੱਛੀ ਪਾਣੀ ਦੇ ਨਾਲ ਕਰਦੀ ਹੈ। ਦੋ ਤਰੇ ਬਚਨ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਲੋਕ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਉ ਨਾਨਕ ਭਜ ਹਰ ਮਨਾ ਜੇ ਬਿਦ ਜਲ ਕੋ ਮੀਨ। ਇਸ ਤਰ੍ਹਾਂ ਭਜਨ ਕਰ ਉਹਦਾ ਜਿਵੇਂ ਮੱਛੀ ਪਾਣੀ ਵਾਸਤੇ, ਜਿਵੇਂ ਮੱਛੀ ਦਾ ਪਾਣੀ ਦੇ ਨਾਲ ਰਿਸ਼ਤਾ ਹੈ, ਪ੍ਰੇਮ ਹੈ, ਪ੍ਰੀਤ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਮਛਲੀ ਨੀਰ। ਫਿਰ ਇੱਕ ਬਾਬੇ ਰਵਿਦਾਸ ਦਾ ਆਪ ਜੀ ਬਚਨ ਪੜੋਗੇ, ਮੀਨ ਪਕਰ ਫਾਂਕਿਓ ਅਰ ਕਾਟਿਓ ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਫਿਰ ਵੀ ਉਹਨੂੰ ਪਾਣੀ ਨਹੀਂ ਵਿਸਰਿਆ, ਟੁਕੜੇ ਟੁਕੜੇ ਹੋ ਕੇ ਵੀ ਰਿੰਨੀ ਗਈ, ਖਾਧੀ ਗਈ, ਸਭ ਕੁਝ ਹੋਇਆ। ਜਿਹਨੇ ਖਾਧੀ ਉਹ ਰਾਤ ਨੂੰ ਉੱਠ ਉੱਠ ਕੇ ਪਾਣੀ ਮੰਗਦਾ ਫਿਰਦਾ ਵੀ ਅੱਜ ਪਿਆਸ ਬੜੀ ਲੱਗਦੀ ਆ। ਕਾਰਨ ਕੀ ਹੈ? ਕਹਿੰਦੇ ਮੱਛੀ ਜਿਹੜੀ ਹੈ ਉਹਦੇ ਕਾਰਨ ਲੱਗ ਰਹੀ। ਤਾਂ ਮਹਾਰਾਜ ਕਹਿੰਦੇ ਉਹਨੂੰ ਹੁਣ ਮਛਲੀ ਨੂੰ ਉਹਦਾ ਜਨਮ ਵੀ ਪਾਣੀ 'ਚ ਹੋਇਆ, ਉਹਦਾ ਬਚਪਨਾ ਵੀ ਪਾਣੀ ਵਿੱਚ, ਉਹਦੀ ਜਵਾਨੀ ਵੀ ਪਾਣੀ ਵਿੱਚ, ਮੰਨ ਲਓ ਬਜ਼ੁਰਗੀ ਵਿੱਚ ਪਹੁੰਚ ਗਈ, ਕੋਈ ਉਹਨੂੰ ਕਹਿੰਦਾ ਵੀ ਆ ਜਾ ਹੁਣ ਛੱਡ ਦੇ ਪਾਣੀ ਦਾ ਖਹਿੜਾ, ਬੜਾ ਚਿਰ ਹੋ ਗਿਆ ਤੈਨੂੰ ਸੋਹਣੀ ਜੀ ਸੇਜ ਘਰ ਵਿੱਚ ਰੱਖਦੇ, ਉੱਥੇ ਸੋਹਣੀ ਥਾਂ ਤੇ ਮਹੱਲ ਵਿੱਚ ਜਗ੍ਹਾ ਦਿਆਂਗੇ ਐਸਾ ਕੁਝ। ਉਹ ਆਂਦੀ ਮੈਂ ਮਰ ਜੂੰਗੀ। ਹੈਂ ਕਿਉਂ? ਕਿਉਂਕਿ ਪਾਣੀ ਮੇਰਾ ਜੀਵਨ ਹੈ, ਪਾਣੀ ਤੋਂ ਬਗੈਰ ਮੈਂ ਇੱਕ ਛਿਨ ਵੀ ਨਹੀਂ ਰਹਿ ਸਕਦੀ।
ਗੁਰਬਾਣੀ ਵਿੱਚ ਉਹ ਉਦਾਹਰਨ ਭਾਵੇਂ ਔਗਣਾਂ ਵਾਲੇ ਜੀਵਨ ਵਾਸਤੇ ਦਿੱਤੀ ਹੈ। ਸੰਤ ਕਾ ਦੋਖੀ ਇਉਂ ਬਿਲ ਲਾਏ, ਜਿਉ ਜਲ ਬਿਹੂਨ ਮਛਲੀ ਤੜਫੜਾਏ। ਹੁਣ ਭਾਵੇਂ ਉਹ ਰੱਬ ਦੇ ਪਿਆਰੇ ਦੇ ਦੋਖੀ ਦੀ ਗੱਲ ਕੀਤੀ, ਉਦਾਹਰਨ ਮੱਛੀ ਦੀ ਦਿੱਤੀ ਵੀ ਕਿਵੇਂ ਤੜਫ, ਕਹਿੰਦੇ ਜਿਵੇਂ ਪਾਣੀ ਤੋਂ ਬਗੈਰ ਮਛਲੀ। ਫਿਰ ਇੱਕ ਬਚਨ ਪੜੋਗੇ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕੈ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਬੰਧਾਵੈ। ਇੰਨੀਆਂ ਉਦਾਹਰਨਾਂ ਦੇ ਪਤਾ ਕਹਿੰਦੇ ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਗਾਵੈ। ਇਸ ਤਰ੍ਹਾਂ ਤੇਰੇ ਪਿਆਰੇ ਤੇਰੇ ਨਾਲ ਪ੍ਰੀਤ ਕਰਦੇ ਆ, ਤੇਰੇ ਨਾਲ ਪ੍ਰੇਮ ਕਰਦੇ। ਮਹਾਰਾਜ ਕਹਿੰਦੇ ਆਖਾਂ ਜੀਵਾਂ, ਮੈਂ ਜੇ ਤੇਰਾ ਨਾਮ ਲੈਂਦਾ ਹਾਂ ਤਾਂ ਮੇਰਾ ਜੀਵਨ ਹੈ, ਜੇ ਤੇਰਾ ਨਾਮ ਨਹੀਂ ਲੈਂਦਾ ਵਿਸਰੈ ਮਰ ਜਾਉ ਤਾਂ ਮਾਨੋ ਮੇਰੀ ਮੌਤ ਹੈ ਮਾਲਕ ਜੀ, ਤੇਰੇ ਤੋਂ ਵਿਛੜ ਕੇ ਆਤਮਿਕ ਮੌਤ ਹੋ ਜਾਂਦੀ। ਪਰ ਕਹਿੰਦੇ ਸਭ ਕੁਝ ਦੇ ਹੁੰਦਿਆਂ ਇੱਕ ਬਾਤ ਚੇਤੇ ਰੱਖੀ, ਆਖਣ ਔਖਾ ਸਾਚਾ ਨਾਉ। ਕਹਿੰਦੇ ਫਿਰ ਵੀ ਉਸ ਪਰਮੇਸ਼ਰ ਦਾ, ਅਕਾਲ ਪੁਰਖ ਦਾ ਨਾਮ ਲੈਣਾ ਔਖਾ ਲੱਗਦਾ। ਔਰ ਇਹ ਇੱਕ ਸਾਧਨਾ ਹੈ ਜਿੱਥੇ ਆਪਣੇ ਮਨ ਨੂੰ ਵਸ ਵਿੱਚ ਕਰਕੇ, ਆਪਣੇ ਇੰਦਰੀਆਂ ਨੂੰ ਵਸ ਵਿੱਚ ਕਰਕੇ ਉਸ ਮਾਲਕ ਦੀ ਇਬਾਦਤ ਵਿੱਚ ਜੁੜਨਾ, ਕਿਉਂਕਿ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਕਈ ਵਾਰੀ ਅਸੀਂ ਕਹਿੰਦੇ ਜੀ ਇਹਨੂੰ ਸਾਧੂ ਨੂੰ ਕੀ ਹੈ, ਲੈ ਵਧੀਆ ਆਰਾਮ ਨਾਲ ਬੈਠਾ, ਬਹਿਣਾ ਬੜਾ ਔਖਾ ਹੈ। ਆਰਾਧਨਾ ਵਿੱਚ, ਸਾਧਨਾ ਵਿੱਚ ਮਨੁੱਖ ਇੱਕ ਖਿੰਨ ਦੇ ਵਿੱਚ ਉਹ ਕਹਿੰਦਾ ਨਹੀਂ ਜੀ ਨਹੀਂ, ਕੁਝ ਨਾ ਕੁਝ ਨਵਾਂ ਚਾਹੀਦਾ। ਜਿਹਦੇ ਉੱਤੇ ਬਖਸ਼ਿਸ਼ ਹੋ ਜਾਏ, ਜਿਹਦੇ ਉੱਤੇ ਕਿਰਪਾ ਹੋ ਜਾਏ, ਉਹੀ ਫਿਰ ਉਹਨੂੰ ਚੇਤੇ ਕਰਦਾ ਹੈ। ਤਾਂ ਹੀ ਮਹਾਰਾਜ ਸੁਖਮਨੀ ਸਾਹਿਬ ਦੀ ਛੇਵੀਂ ਅਸ਼ਟਪਦੀ ਵਿੱਚ ਕਹਿੰਦੇ, ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ। ਜਿਹਦੇ ਉੱਤੇ ਉਹ ਮਿਹਰ ਕਰ ਦਵੇ, ਦਇਆ ਕਰ ਦਵੇ, ਬਖਸ਼ਿਸ਼ ਕਰ ਦਵੇ, ਉਹਦੇ ਹੀ ਰਸਨਾ ਤੋਂ ਨਿਕਲਦਾ ਸਤਨਾਮ ਸ੍ਰੀ ਵਾਹਿਗੁਰੂ। ਉਹੀ ਕਹਿੰਦਾ ਵਾਹਿਗੁਰੂ। ਤਾਂ ਕਰਕੇ ਕਹਿੰਦੇ ਫਿਰ ਵੀ ਔਖਾ ਜਾਪਦਾ ਹੈ ਕੰਮ। ਫਿਰ ਨਾਲ ਅਗਲਾ ਬਚਨ ਕਹਿੰਦੇ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੂਖ। ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਜਿਹਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਂਦੀ। ਪਹਿਲੀ ਗੱਲ ਤੇ ਸਾਨੂੰ ਉਹਦੀ ਭੁੱਖ ਲੱਗਣੀ ਬਹੁਤ ਜ਼ਰੂਰੀ ਹੈ।
ਭੋਜਨ ਦੀ ਭੁੱਖ ਲੱਗਦੀ ਤੇ ਅਸੀਂ ਰੋਟੀ ਲੱਭਣ ਤੁਰ ਪੈਂਦੇ ਹਾਂ। ਬੜੇ ਐਸੇ ਆਪ ਵਿੱਚੋਂ ਸਰੀਰ ਹੋਣਗੇ ਜਿਹੜੇ ਆਪਣਾ ਸ਼ਹਿਰ, ਪਿੰਡ, ਨਗਰ ਛੱਡ ਕੇ ਘਰ ਤੋਂ ਬਾਹਰ, ਪਿੰਡ ਤੋਂ ਸ਼ਹਿਰ, ਸ਼ਹਿਰ ਤੋਂ ਕੋਈ ਦੂਸਰੇ ਸ਼ਹਿਰ, ਦੇਸ਼ ਤੋਂ ਦੂਸਰੇ ਦੇਸ਼, ਵਿਦੇਸ਼ ਦੀ ਧਰਤੀ ਤੇ ਕਾਹਦੀ ਖੋਜ ਵਿੱਚ? ਰੋਟੀ ਦੀ ਤਾਂਘ ਵਿੱਚ। ਇਹ ਪੇਟ ਕਰਕੇ ਬੰਦਾ ਤੁਰਿਆ ਨਾ, ਔਰ ਉਹ ਭੁੱਖ ਪੈਦਾ ਹੋਈ ਆ ਤਾਂ ਫਿਰ ਉਸ ਭੁੱਖ ਕਾਰਨ ਬੰਦੇ ਨੇ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਤੋਂ ਪਹਿਲਾਂ ਭੁੱਖ ਲੱਗਣੀ ਬੜੀ ਜ਼ਰੂਰੀ ਹੈ। ਤੇ ਜੇ ਆਪਾਂ ਦੁਨਿਆਵੀ ਤੌਰ ਤੇ ਵੇਖੀਏ, ਭੁੱਖ ਨਾ ਨਾ ਲੱਗਦੀ ਹੋਵੇ, ਆਪਣਾ ਧੀ ਪੁੱਤਰ ਹੋਵੇ, ਮੰਨ ਲਓ ਨੇ ਅੱਜ ਸਵੇਰੇ ਰੋਟੀਆਂ ਦਾ ਨਹੀਂ ਦਿਲ ਨਹੀਂ ਕਰਦਾ, ਦੁਪਹਿਰੇ ਪੁੱਛੀ ਦਿਲ ਨਹੀਂ, ਅਸੀਂ ਚਿੰਤਤ ਹੋ ਜਾਂਦੇ ਹਾਂ, ਯਾਰ ਇਹਨੂੰ ਕੀ ਹੋਇਆ, ਠੀਕ ਹੈ ਤੂੰ, ਤੇਰੀ ਸਿਹਤ ਠੀਕ ਹੈ, ਬੁਖਾਰ ਫੀਵਰ ਤਾਂ ਨਹੀਂ ਤੈਨੂੰ, ਕੋਈ ਹੋਰ ਬਾਤ ਹੋਵੇ, ਢਿੱਡ ਤਾਂ ਨਹੀਂ ਪੀੜ ਹੁੰਦਾ, ਪੇਨ ਤਾਂ ਨਹੀਂ ਹੋ ਰਹੀ, ਕਈ ਕੁਝ ਪੁੱਛਦੇ ਹਾਂ। ਜੇ ਉਹਨੇ ਰਾਤ ਨੂੰ ਵੀ ਨਾ ਖਾਧੀ, ਦਿਨੇ ਵੀ ਨਹੀਂ ਖਾਧੀ, ਦੁਪਹਿਰੇ ਅਸੀਂ ਸਾਰਾ ਟੱਬਰ ਸਾਨੂੰ ਚਿੰਤਾ ਹੋ ਜਾਂਦੀ, ਸਾਡੇ ਬੱਚੇ ਨੇ ਰੋਟੀ ਨਹੀਂ ਖਾਧੀ, ਡਾਕਟਰ ਕੋਲੇ ਭੱਜਦੇ ਹਾਂ, ਇਹਨੂੰ ਚੈੱਕ ਕਰਾਓ ਜੀ, ਇਹਨੂੰ ਭੁੱਖ ਨਹੀਂ ਲੱਗੀ। ਮਹਾਰਾਜ ਕਹਿੰਦੇ ਦੁਨਿਆਵੀ ਤੌਰ ਤੇ ਉਸ ਭੋਜਨ ਦੀ ਭੁੱਖ ਨਾ ਲੱਗੀ ਤੇ ਤੂੰ ਜਾਣਨਾ ਚਾਹਿਆ ਸਰੀਰ ਵਿੱਚ ਕਿਹੜੀ ਕਮੀ ਆਈ, ਕੀ ਗੱਲ ਬਣੀ, ਕਿਉਂ ਨਹੀਂ ਲੱਗੀ। ਔਰ ਪਾਤਸ਼ਾਹ ਕਹਿੰਦੇ ਐ ਤੂੰ ਜਾਂ ਤੇਰੇ ਧੀ ਪੁੱਤਰ ਨੇ ਕਦੇ ਵੀ ਜਪਜੀ ਸਾਹਿਬ ਨਹੀਂ ਪੜ੍ਹਿਆ, ਕਦੇ ਵੀ ਮੁਖ ਤੋਂ ਵਾਹਿਗੁਰੂ ਪਰਮੇਸ਼ਰ ਦਾ ਨਾਮ, ਅੱਲਾ ਦਾ, ਰਾਮ ਦਾ, ਖੁਦਾ ਦਾ ਨਾਮ, ਗੋਡ ਦਾ ਨਹੀਂ ਲਿਆ, ਤੈਨੂੰ ਕਦੇ ਚਿੰਤਾ ਨਹੀਂ ਹੋਈ ਵੀ ਇਹਨੂੰ ਮਾਲਕ ਦੇ ਨਾਮ ਦੀ ਭੁੱਖ ਹੀ ਨਹੀਂ ਲੱਗਦੀ। ਔਰ ਮਹਾਰਾਜ ਕਹਿੰਦੇ ਭੁੱਖ ਐਸੀ ਹੈ, ਯਤਨ ਕਰਨਾ ਚਾਹੀਦਾ, ਜਿੱਦਣ ਇਹ ਭੁੱਖ ਲੱਗਦੀ ਹੈ ਫਿਰ ਸਾਚੇ ਨਾਮ ਕੀ ਲਾਗੈ ਭੂਖ ਤੇ ਭੂਖੈ ਖਾਏ ਚੱਲੀਆਂ ਦੂਖ। ਕਹਿੰਦੇ ਸਾਰੇ ਦੁੱਖ ਖਤਮ ਹੋ ਜਾਂਦੇ ਆ ਜਿੱਦਣ ਸੱਚੇ ਨਾਮ ਦੀ ਭੁੱਖ ਲੱਗਦੀ ਤੇ ਕੋਈ ਉਸ ਭੋਜਨ ਨੂੰ ਲੈਣਾ ਸ਼ੁਰੂ ਕਰਦਾ ਹੈ। ਉਹ ਭੋਜਨ ਮਹਾਰਾਜ ਨੇ ਸਾਨੂੰ ਦਿੱਤਾ, ਥਾਲ ਵਿੱਚ ਤਿੰਨ ਵਸਤੂ ਪਈ, ਉਹ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ। ਗੁਰੂ ਕਿਰਪਾ ਕਰੇ, ਜਿੱਥੇ ਸਰੀਰ ਕਰਕੇ ਸਾਨੂੰ ਭੁੱਖ ਲੱਗਦੀ ਹੈ ਉੱਥੇ ਆਤਮਿਕ ਭੋਜਨ ਦੀ ਭੁੱਖ ਲੱਗਣੀ ਸ਼ੁਰੂ ਹੋ ਜਾਏ ਤਾਂ ਤੇ ਅਸੀਂ ਇਸ ਭੋਜਨ ਨੂੰ ਲੈ ਕੇ ਆਤਮਿਕ ਤੌਰ ਤੇ ਤ੍ਰਿਪਤ ਹੋਈਏ, ਫਿਰ ਜੀਵਨ ਵਿੱਚ ਕਿੱਡਾ ਆਨੰਦ ਹੈ, ਸੁੱਖ ਹੈ। ਗੁਰੂ ਕਿਰਪਾ ਕਰੇ। ਇੱਥੋਂ ਤੱਕ ਆਪ ਜੀ ਨੇ ਇਸ ਬਚਨ ਦੀ ਵਿਚਾਰ, ਇਹ ਪਹਿਲਾ ਪਦਾ ਹੈ ਸ਼ਬਦ ਦਾ, ਬਾਕੀ ਆਪਾਂ ਰਹਿੰਦਾ ਸ਼ਬਦ ਅਗਲੇ ਭਾਗਾਂ ਦੇ ਵਿੱਚ ਜਿਵੇਂ ਜਿਵੇਂ ਸਤਿਗੁਰੂ ਕਿਰਪਾ ਕਰਨਗੇ ਵਿਚਾਰਨ ਦਾ ਯਤਨ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।